ਲੁਧਿਆਣਾ ਦੇ ਵਿੱਚ ਕਿੰਨਰਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਤੇ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ ਏ। ਪਰਿਵਾਰ ਕੋਲੋਂ ਕਿੰਨਰਾਂ ਦੇ ਵੱਲੋਂ ਮੁਆਫੀ ਮੰਗ ਲਈ ਗਈ ਹੈ। ਤਾਂ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਇੱਕ ਘਟਨਾ ਵਾਪਰੀ ਜਿਸ ਨੇ ਸਭ ਦਾ ਧਿਆਨ ਖਿੱਚਿਆ ਤੇ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ ਏ। ਕਿੰਨਰਾਂ ਦੇ ਵੱਲੋਂ ਆਪਣੀ ਗਲਤੀ ਦਾ ਅਹਿਸਾਸ ਕੀਤਾ ਗਿਆ, ਮੁਆਫੀ ਮੰਗੀ ਗਈ ਹੈ। ਕਿੰਨਰਾਂ ਨੇ ਕਿਹਾ ਕਿ ਸਾਡੇ ਵੱਲੋਂ ਗਲਤੀ ਹੋਈ ਹੈ, ਸਾਨੂੰ ਆਪਣੀ ਗਲਤੀ ਦਾ ਅਹਿਸਾਸ ਹੈ, ਪਛਤਾਵਾ ਹੈ। ਤੁਹਾਨੂੰ ਦੱਸ ਦਈਏ ਕਿ ਨਵੇਂ ਸਾਲ ਵਾਲੇ ਦਿਨ ਲੁਧਿਆਣਾ ਦੇ ਭਰਤ ਨਗਰ ਚੌਂਕ ਦੇ ਵਿੱਚ ਕਿੰਨਰਾਂ ਦੇ ਵੱਲੋਂ ਹੰਗਾਮਾ ਕਰ ਦਿੱਤਾ ਗਿਆ ਸੀ। ਦਰਅਸਲ ਨਵੇਂ ਸਾਲ ਦੀ ਵਧਾਈ ਮੰਗੀ ਜਾ ਰਹੀ ਸੀ ਤਾਂ ਇਸ ਦੌਰਾਨ ਇੱਕ ਗੱਡੀ ਨੂੰ ਰੋਕਿਆ ਗਿਆ, ਜਿਸ ਦੌਰਾਨ ਪੈਸੇ ਮੰਗੇ ਗਏ, ਵਧਾਈ ਮੰਗੀ ਗਈ, ਪਰ ਪਰਿਵਾਰ ਦੇ ਨਾਲ ਇਸੇ ਨੂੰ ਲੈ ਕੇ ਤਲਖੀ ਹੋ ਗਈ ਅਤੇ ਉਸ ਦੌਰਾਨ ਬਦਸਲੂਕੀ ਕੀਤੀ ਗਈ।
ਹਾਂਜੀ, ਆ ਗਿਆ, ਆ ਗਿਆ, ਆ ਗਿਆ। ਆ ਯਾਰ, ਭਾਰਤ ਨਗਰ ਚੌਂਕ ਲਾਈਟਾਂ ਤੇ ਖੜਾ ਸੀਗਾ ਇਹ ਨਾ ਮਹੰਤਾਂ ਨੇ ਪੰਗਾ ਜਿਹਾ ਪਾ ਲਿਆ। ਉਹ ਯਾਰ, ਗੱਡੀ ਵਾਲੇ ਕੋਲ ਪੈਸੇ ਮੰਗੇ ਉਹਨੇ, ਉਹਨੇ ਮਨਾ ਕਰਤਾ ਉਹਨੇ, ਉਸ ਤੋਂ ਬਾਅਦ ਇਹਨਾਂ ਨੇ ਜਲੂਸ ਕੱਢਤਾ ਉਹਦਾ।
ਹਾਲਾਂਕਿ ਪਰਿਵਾਰ ਦਾ ਇਹ ਵੀ ਕਹਿਣਾ ਸੀ ਕਿ ਉਹ ਸੰਸਕਾਰ ਤੇ ਜਾ ਰਹੇ ਨੇ। ਪਰਿਵਾਰ ਦੇ ਜਿਹੜੇ ਮੈਂਬਰ ਸੀਗੇ, ਜਿਹੜੇ ਗੱਡੀ ਦੇ ਵਿੱਚ ਮੌਜੂਦ ਸੀ, ਇੱਕ ਲੇਡੀ ਮੌਜੂਦ ਸੀ, ਉਸਨੇ ਕਿਹਾ ਕਿ ਉਸਦੇ ਪਿਤਾ ਦੀ ਡੈਥ ਹੋ ਚੁੱਕੀ ਆ, ਉਹ ਸੰਸਕਾਰ ਤੇ ਜਾ ਰਹੇ ਨੇ। ਦੂਜੇ ਪਾਸੇ ਹੰਗਾਮਾ ਜ਼ਬਰਦਸਤ ਕੀਤਾ ਗਿਆ ਕਿੰਨਰਾਂ ਦੇ ਵੱਲੋਂ, ਪਰ ਹੁਣ ਇਸ ਮਾਮਲੇ ਦੇ ਵਿੱਚ ਮੁਆਫੀ ਮੰਗੀ ਗਈ ਹੈ ਕਿੰਨਰਾਂ ਦੇ ਵੱਲੋਂ।
ਮੈਂ ਉਹਨਾਂ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਜੀ, ਔਰ ਜਜਮਾਨਾਂ ਤੋਂ ਵੀ, ਲੁਧਿਆਣੇ ਦੇ ਸ਼ਹਿਰ ਦੇ ਖੁਸਰਿਆਂ ਤੋਂ ਵੀ ਤੇ ਮਾਈਆਂ ਤੋਂ ਵੀ। ਮੇਰੇ ਤੋਂ ਗਲਤੀ ਹੋ ਗਈ, ਅੱਗੇ ਤੋਂ ਮੈਂ ਐਡੀ ਵੱਡੀ ਗਲਤੀ ਨਹੀਂ ਕਰਾਂਗੀ।
ਤੇ ਤੁਹਾਡੇ ਨਾਲ ਹੋਰ ਵੀ ਸੀ ਪੰਜ ਚਾਰ ਬੰਦੇ?
ਉਹ ਦੋ ਤਿੰਨ ਚਾਰ ਜਣੇ ਸੀ, ਉਹ ਭੱਜ ਗਏ ਤੇ ਮੈਂ ਇਕੱਲੀ ਫਸ ਗਈ ਹਾਂ। ਤਾਂ ਮੈਂ ਮਾਫੀ ਮੰਗਣਾ ਚਾਹੁੰਦੀ ਹਾਂ, ਮੈਥੋਂ ਗਲਤੀ ਹੋ ਗਈ ਆ, ਅੱਗੇ ਤੋਂ ਇਹੋ ਜਿਹੀ ਗਲਤੀ ਮੈਂ ਨਹੀਂ ਕਰਾਂਗੀ।
ਤੇ
ਮੈਂ ਪ੍ਰਾਚੀ ਗੁਰੂ ਦਾ ਨਾਮ ਲੈਤਾ ਸੀ, ਉਹ ਮੇਰੇ ਕੁਛ ਨਹੀਂ ਲੱਗਦੇ, ਮੈਂ ਉਹਨਾਂ ਦੇ ਘਰੇ ਆਉਂਦੀ ਜਾਂਦੀ ਸੀਗੀ, ਸੁੱਖ ਪਿਆਰ ਸੀਗਾ। ਉਹ ਮੇਰੀ ਗੁਰੂ ਨਹੀਂ ਸੀਗੀ, ਮੈਂ ਜਾਣ ਕੇ ਨਾਮ ਲੈਤਾ ਸੀ, ਡਰਦੀ ਨਹੀਂ ਜੀ। ਮੈਂ ਪਬਲਿਕ ਤੋਂ ਕੋਈ ਮਾਫੀ ਮੰਗਦੀ ਹਾਂ ਤੇ ਲੁਧਿਆਣੇ ਦੇ ਸ਼ਹਿਰ ਦੇ ਖੁਸਰੇ ਤੋਂ ਤੇ ਮਾਈਆਂ ਤੋਂ ਵੀ। ਮੈਥੋਂ ਗਲਤੀ ਹੋ ਗਈ, ਅੱਗੇ ਤੋਂ ਮੈਂ ਗਲਤੀ ਇਹੋ ਜਿਹੀ ਨਹੀਂ ਕਰਾਂਗੀ।
ਤਾਂ ਲੁਧਿਆਣਾ ਦੇ ਵਿੱਚ ਇੱਕ ਘਟਨਾ ਵਾਪਰੀ ਨਵੇਂ ਸਾਲ ਵਾਲੇ ਦਿਨ ਜਿਸ ਨੇ ਸਭ ਦਾ ਧਿਆਨ ਖਿੱਚਿਆ। ਤੁਹਾਨੂੰ ਦੱਸਦੇ ਹਾਂ ਕਿ ਹੁੰਦਾ ਕੀ ਹੈ। ਦਰਅਸਲ ਲੁਧਿਆਣਾ ਦਾ ਭਾਰਤ ਨਗਰ ਚੌਂਕ, ਜਿੱਥੇ ਇਹ ਜਿਹੜੇ ਕਿੰਨਰ ਨੇ ਉਹ ਵਧਾਈ ਮੰਗ ਰਹੇ ਸੀ।
ਹਾਂਜੀ, ਆ ਗਿਆ,
ਲਾਈਟ ਪੁਆਇੰਟ ਤੇ ਗੱਡੀਆਂ ਨੂੰ ਰੋਕ ਰੋਕ ਕੇ ਵਧਾਈ ਮੰਗੀ ਜਾ ਰਹੀ ਸੀ।
ਆ ਗਿਆ, ਆ ਗਿਆ।
ਅਜਿਹੇ ਦੇ ਵਿੱਚ ਇੱਕ ਗੱਡੀ ਆਉਂਦੀ ਹੈ, ਉਸ ਕੋਲੋਂ ਵੀ ਜਿਹੜੇ ਲੋਕ ਉਸ ਗੱਡੀ ਦੇ ਵਿੱਚ ਮੌਜੂਦ ਹੁੰਦੇ ਨੇ ਇਹਨਾਂ ਦੇ ਵੱਲੋਂ ਵਧਾਈ ਮੰਗੀ ਜਾਂਦੀ ਹੈ, ਪਰ ਇਸ ਦੌਰਾਨ ਆਪਸ ਦੇ ਵਿੱਚ ਕਹਾਸੁਣੀ ਹੋ ਜਾਂਦੀ ਹੈ, ਤਲਖੀ ਵੱਧ ਜਾਂਦੀ ਹੈ, ਜਿਸ ਤੋਂ ਬਾਅਦ ਇਹ ਕਿੰਨਰ ਹੰਗਾਮਾ ਕਰ ਦਿੰਦੇ ਨੇ, ਧੱਕੇ ਦੇ ਨਾਲ ਪੈਸੇ ਮੰਗਣ ਦੀ ਕੋਸ਼ਿਸ਼ ਕਰਦੇ ਨੇ।
ਆ ਯਾਰ, ਭਾਰਤ ਨਗਰ ਚੌਂਕ ਲਾਈਟਾਂ ਤੇ ਖੜਾ ਸੀਗਾ ਇਹ ਮਹੰਤਾਂ ਨੇ ਪੰਗਾ ਜਿਹਾ ਪਾ ਲਿਆ। ਉਹ ਯਾਰ, ਗੱਡੀ ਵਾਲੇ ਕੋਲ ਪੈਸੇ ਮੰਗੇ ਉਹਨੇ, ਉਹਨੇ ਮਨਾ ਕਰਤਾ ਉਹਨੇ, ਉਸ ਤੋਂ ਬਾਅਦ ਇਹਨਾਂ ਨੇ ਜਲੂਸ ਕੱਢਤਾ ਉਹਦਾ।
ਪਰਿਵਾਰ ਦੇ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਜਾਂਦਾ ਹੈ। ਪਰਿਵਾਰ ਦਾ ਕਹਿਣਾ ਸੀ ਕਿ ਉਹਨਾਂ ਦੇ ਮਰਗਤ ਹੋਈ ਹੈ, ਉਹ ਸੰਸਕਾਰ ਤੇ ਜਾ ਰਹੇ ਨੇ, ਪਰ ਦੂਜੇ ਪਾਸੇ ਕਿੰਨਰ ਵਧਾਈ ਮੰਗ ਰਹੇ ਨੇ। ਅਕਸਰ ਤੁਸੀਂ ਬਹੁਤ ਵਾਰ ਅਜਿਹਾ ਦੇਖਿਆ। News18 ਦੇ ਸਵਾਲ ਵੀ ਨੇ ਕਿ ਹੁਣ ਕਿੰਨਰਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਕਿਉਂ ਹੋਇਆ ਏ? ਕੀ ਇਹ ਮੁਆਫੀ ਮੰਗਣਾ ਬਸ ਕਾਫੀ ਹੈ? ਵਧਾਈ ਮੰਗਣ ਵਾਲੇ ਕਿੰਨਰ ਨੇ ਹੁਣ ਕਿਉਂ ਮੁਆਫੀ ਮੰਗੀ ਹੈ? ਕਿੰਨਰ ਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਕਿਵੇਂ ਹੋ ਗਿਆ ਏ? ਤੇ ਵਧਾਈ ਨਾ ਦੇਣ ਤੇ ਲੁਧਿਆਣਾ ਦੇ ਵਿੱਚ ਹੰਗਾਮਾ ਕਿਉਂ ਹੋਇਆ? ਵਧਾਈ ਨਾ ਮਿਲਣ ਤੇ ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾਂਦਾ ਹੈ ਕਿੰਨਰਾਂ ਦੇ ਵੱਲੋਂ? ਤੇ ਕਿੰਨਰਾਂ ਵੱਲੋਂ ਲੋਕਾਂ ਨੂੰ ਪਰੇਸ਼ਾਨ ਕਰਨਾ ਕਿੰਨਾ ਕੁ ਜਾਇਜ਼ ਹੈ? ਕੀ ਮੁਆਫੀ ਮੰਗਣ ਦੇ ਨਾਲ ਲੋਕਾਂ ਦੀ ਪਰੇਸ਼ਾਨੀ ਰੁਕ ਜਾਵੇਗੀ? ਬਹੁਤ ਸਾਰੇ ਸਵਾਲ ਨੇ, ਕਿਉਂਕਿ ਬਹੁਤ ਸਾਰੇ ਲਾਈਟ ਪੁਆਇੰਟਸ ਤੇ ਅਕਸਰ ਤੁਸੀਂ ਦੇਖਦੇ ਹੋ ਕਿ ਜਿੱਥੇ ਵੀ ਗੱਡੀ ਰੁਕਦੀ ਹੈ ਉੱਥੇ ਕਿੰਨਰ ਆ ਜਾਂਦੇ ਨੇ ਤੇ ਤੁਹਾਡੀ ਗੱਡੀ ਦਾ ਸ਼ੀਸ਼ਾ ਖੜਕਾਉਂਦੇ ਨੇ ਤੇ ਤੁਹਾਤੋਂ ਪੈਸੇ ਮੰਗਦੇ ਨੇ। ਇਹ ਜਾਇਜ਼ ਹੈ, ਇਹ ਗਲਤ ਹੈ, ਇਹ ਸਹੀ ਹੈ? ਇਸੇ ਤੇ ਅਸੀਂ ਗੱਲਬਾਤ ਕਰਾਂਗੇ, ਚਰਚਾ ਕਰਾਂਗੇ। ਲੋਕ ਕੀ ਸੋਚਦੇ ਨੇ, ਪੰਜਾਬ ਦੇ ਲੋਕ ਕੀ ਸੋਚਦੇ ਨੇ, ਕੀ ਇਸ ਤਰ੍ਹਾਂ ਵਧਾਈ ਮੰਗਣਾ ਜਾਇਜ਼ ਹੈ? ਤੁਸੀਂ ਕਾਲ ਕਰਕੇ ਆਪਣੀ ਰਾਏ ਦੇ ਸਕਦੇ ਹੋ। ਜਿਹੜਾ ਨੰਬਰ ਫਲੈਸ਼ ਹੋ ਰਿਹਾ ਉਸ ਤੇ ਤੁਸੀਂ ਕਾਲ ਕਰ ਸਕਦੇ ਹੋ। ਤਾਂ ਇਹ ਕਿਉਂਕਿ ਘਟਨਾਕ੍ਰਮ ਸਾਹਮਣੇ ਆਇਆ ਲੁਧਿਆਣਾ ਦੇ ਵਿੱਚ, ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਬਹੁਤ ਸਾਰੇ ਲੋਕ ਵਧਾਈ ਦੇ ਵੀ ਦਿੰਦੇ ਨੇ। ਜ਼ਰੂਰੀ ਨਹੀਂ ਕਿ ਨਵੇਂ ਸਾਲ ਦੇ ਦਿਨ ਤੇ ਵਧਾਈ ਮੰਗੀ ਜਾ ਰਹੀ ਸੀ। ਅਕਸਰ ਤੁਸੀਂ ਦੇਖਦੇ ਹੋ ਕਿ ਜਿਹੜੇ ਚੌਂਕ ਹੁੰਦੇ ਨੇ, ਲਾਈਟ ਪੁਆਇੰਟਸ ਖਾਸ ਕਰ ਜਿੱਥੇ ਗੱਡੀਆਂ ਰੁਕਦੀਆਂ ਨੇ, ਤੇ ਕੋਈ ਨਾ ਕੋਈ ਕਿੰਨਰ ਤੁਹਾਡੇ ਕੋਲ ਆਉਂਦਾ ਏ ਤੇ ਤੁਹਾਡਾ ਸ਼ੀਸ਼ਾ ਖੜਕਾਉਂਦਾ ਏ ਤੇ ਤੁਹਾਡੇ ਤੋਂ ਪੈਸੇ ਮੰਗਦਾ ਏ। ਬਹੁਤ ਸਾਰੇ ਲੋਕ ਪੈਸੇ ਦਿੰਦੇ ਵੀ ਨੇ, ਕੁਝ ਲੋਕ ਨਹੀਂ ਵੀ ਦਿੰਦੇ। ਆਪੋ ਆਪਣਾ ਉਹਨਾਂ ਦਾ ਆਪਣੀ ਆਪਣੀ ਸੋਚ ਹੈ, ਉਸ ਸੋਚ ਦੇ ਮੁਤਾਬਕ ਉਹ ਇਹ ਵਰਤਾਓ ਕਰਦੇ ਨੇ। ਪਰ ਜੇਕਰ ਕੋਈ ਵਧਾਈ ਨਾ ਦੇਵੇ ਤੇ ਉਹਨਾਂ ਦੇ ਨਾਲ ਬਦਸਲੂਕੀ ਕਰਨਾ ਜਾਂ ਉਹਨਾਂ ਦੇ ਨਾਲ ਬਦਤਮੀਜ਼ੀ ਦੇ ਨਾਲ ਪੇਸ਼ ਆਉਣਾ, ਇਹ ਕਿੱਥੋਂ ਤੱਕ ਜਾਇਜ਼ ਆ? ਬਹੁਤ ਸਾਰੇ ਸਵਾਲ ਨੇ ਤੇ ਇਹ ਤਸਵੀਰਾਂ ਉਸੇ ਵੇਲੇ ਦੀਆਂ ਨੇ ਲੁਧਿਆਣਾ ਦੇ ਵਿੱਚ, ਜਦੋਂ ਇੱਕ ਪਰਿਵਾਰ ਇਹ ਵੀ ਕਹਿੰਦਾ ਰਿਹਾ ਕਿ ਸਾਨੂੰ ਜਾ ਲੈਣ ਦਿਓ। ਇਹਨਾਂ ਤਸਵੀਰਾਂ ਦੇ ਵਿੱਚ ਵੀ ਉਹ ਸਾਹਮਣੇ ਆ ਰਿਹਾ ਹੈ। ਪਰਿਵਾਰ ਦਾ ਕਹਿਣਾ ਸੀ ਕਿ ਅਸੀਂ ਜਾਣਾ ਚਾਹੁੰਦੇ ਹਾਂ, ਸਾਨੂੰ ਜਾਣ ਦਿਓ, ਪਰ ਦੂਜੇ ਪਾਸੇ ਇਹਨਾਂ ਕਿੰਨਰਾਂ ਦੇ ਵੱਲੋਂ ਗੱਡੀ ਰੋਕ ਲਈ ਗਈ, ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ। ਸਾਡੇ ਨਾਲ ਸੁਰਿੰਦਰ ਕੁਮਾਰ ਜੁੜੇ ਨੇ ਮਲੇਰਕੋਟਲਾ ਤੋਂ। ਸੁਰਿੰਦਰ ਕੁਮਾਰ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਘਟਨਾਕ੍ਰਮ ਤੇ?
ਪੈਸੇ ਮੰਗੇ ਹੋਣੇ, ਉਹਨੇ ਮਨਾ ਕਰਤਾ।
ਠੀਕ ਹੈ ਜੀ, ਇਹਨਾਂ ਦਾ ਤੈਅ ਹੋਣਾ ਵੀ ਕਿੰਨੇ ਪੈਸੇ ਹੁਣ ਦੇਣ ਤੇ ਸਰਕਾਰ ਕਰੇ ਜਾਂ ਕੋਈ ਆਪਣੇ ਬਾਕੀ ਲੋਕ ਕਰਨ, ਕਲੱਬਾਂ ਵਾਲੇ ਜਾਂ ਹੋਰ ਮੁੰਡੇ। ਇਹਦਾ ਬਹੁਤ ਧੱਕਾ ਕਰਦੇ ਜੀ ਆ ਕੇ ਇਹ।
ਜੀ, ਤੁਹਾਨੂੰ ਲੱਗਦਾ ਹੈ ਕਿ ਨਹੀਂ ਹੋਣਾ ਚਾਹੀਦਾ ਅਜਿਹਾ, ਬੰਦ ਹੋਣਾ ਚਾਹੀਦਾ?
ਨਹੀਂ, ਬਹੁਤ ਗਲਤ ਕੰਮ ਆ ਜੀ, ਇਹਨੂੰ ਸਜ਼ਾ ਮਿਲਣੀ ਚਾਹੀਦੀ ਸੀ। ਕਿਉਂ ਤੁਸੀਂ ਇਹਦਾ ਖਹਿੜਾ ਛਡਾਉਂਦਾ ਛੇਤੀ ਥੋੜੀ ਖਬਰ ਜਾਂਦੀ ਆ ਤਾਂ ਅਸਰ ਹੁੰਦਾ ਜੀ, ਅਸਰ ਕੋਈ ਕਰਨ ਵਾਲਾ ਜੀ।
ਠੀਕ ਹੈ,
ਬਾਕੀ ਸਾਹਿਬ ਬੇਕੇ ਤੁਹਾਡਾ ਚੈਨਲ ਦੀਵਾਨ ਜੀ ਨਿਊਜ਼ 18 ਜਿੰਦਾਬਾਦ।
ਤੁਸੀਂ ਵੀ ਦੇਖਿਆ ਆਲੇ ਦੁਆਲੇ ਕਿਤੇ ਤੁਸੀਂ ਜਾਂਦੇ ਹੋ, ਆਉਂਦੇ ਹੋ, ਇਸ ਤਰ੍ਹਾਂ ਹੁੰਦਾ?
ਇੱਥੇ ਪਹਿਲੀ ਵਾਰੀ ਦੇਖਿਆ ਜੀ, ਇਹਦਾ ਕੋਈ ਹੁੰਦਾ ਨਹੀਂ।
ਠੀਕ ਹੈ, ਬਹੁਤ ਸ਼ੁਕਰੀਆ। ਤਾਂ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਹੈਗਾ। ਹਾਲਾਂਕਿ ਕਿੰਨਰਾਂ ਦੇ ਨਾਲ ਜੁੜੇ ਹੋਏ ਮਸਲੇ ਬਹੁਤ ਨੇ। ਕੈਲਾਸ਼ ਸ਼ਰਮਾ ਜਲੰਧਰ ਤੋਂ ਜੁੜੇ ਨੇ, ਸੁਭਾਸ਼ ਸ਼ਰਮਾ ਜਲੰਧਰ ਤੋਂ ਜੁੜੇ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ? ਤਾਂ ਸਵਾਲ ਇਹ ਹੈ ਕਿ ਬਹੁਤ ਵਾਰ ਅਜਿਹੇ ਘਟਨਾਕ੍ਰਮ ਹੁੰਦੇ ਨੇ, ਜਿਵੇਂ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਕਿੰਨਰ ਪੈਸੇ ਮੰਗਦੇ ਨੇ, ਵਧਾਈ ਮੰਗਦੇ ਨੇ। ਬਹੁਤ ਵਾਰ ਬੱਚਾ ਹੋਣ ਤੇ ਵਧਾਈ ਮੰਗੀ ਜਾਂਦੀ ਹੈ ਜਾਂ ਵਿਆਹ ਹੋਣ ਤੇ ਵਧਾਈ ਮੰਗੀ ਜਾਂਦੀ ਹੈ, ਪਰ ਹੁਣ ਤਾਂ ਸੜਕਾਂ ਤੇ ਵੀ ਵਧਾਈ ਮੰਗੀ ਜਾਂਦੀ ਹੈ, ਲਾਈਟ ਪੁਆਇੰਟਸ ਤੇ ਵੀ ਵਧਾਈ ਮੰਗੀ ਜਾਂਦੀ ਹੈ, ਜਾਂ ਕਹਿ ਲਈਏ ਕਿ ਪੈਸੇ ਮੰਗੇ ਜਾਂਦੇ ਨੇ। ਜਿਵੇਂ ਹੋਰ ਬਹੁਤ ਸਾਰੇ ਲੋਕ ਕਈ ਵਾਰ ਲਾਈਟ ਪੁਆਇੰਟਸ ਤੇ ਜਿਨ੍ਹਾਂ ਦਾ ਜਿਹੜੇ ਅਪਾਹਜ ਹੁੰਦੇ ਨੇ ਉਹ ਤਾਂ ਚਲੋ ਮੰਗਦੇ ਨੇ, ਉਹਨਾਂ ਦੇ ਸਰੀਰਕ ਤੌਰ ਤੇ ਸਹੀ ਨਹੀਂ ਹੁੰਦੇ, ਪਰ ਕਿੰਨਰ ਵੀ ਹੁਣ ਵਧਾਈ ਵੀ ਮੰਗਦੇ ਨੇ ਤੇ ਇਸ ਤਰੀਕੇ ਦੇ ਨਾਲ ਧੱਕੇ ਨਾਲ ਪੈਸੇ ਵੀ ਮੰਗਦੇ ਨੇ। ਸੁਰਿੰਦਰ ਸ਼ਰਮਾ ਜੁੜੇ ਨੇ ਸ਼ਾਹਕੋਟ ਤੋਂ। ਸੁਰਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪਹਿਲਾਂ ਤਾਂ ਆਪਣੇ ਸਾਰੇ ਤੁਹਾਡੇ News18 ਦੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਜਿਹੜਾ ਤੁਸੀਂ ਇੰਨਾ ਵਧੀਆ ਟੌਪਿਕ ਲੈ ਕੇ ਆਉਂਦੇ ਆ ਜੀ। ਬਹੁਤ ਵਧੀਆ ਵਾ ਜੀ ਇਹ ਗੱਲ ਜਿਹੜੀ ਤੁਸੀਂ ਅੱਜ ਸ਼ੋਅ ਅਪ ਕਰ ਰਹੇ ਹੋ, ਤੁਹਾਡੀ ਬਦੌਲਤ ਹੀ ਇਹ ਗੱਲ ਲੋਕਾਂ ਤੱਕ ਪਹੁੰਚਦੀ ਹੈ ਜੀ ਇਹ।
ਜੀ।
ਹੈਲੋ।
ਜੀ ਜੀ ਬਿਲਕੁਲ, ਤੁਹਾਡੀ ਆਵਾਜ਼ ਆ ਰਹੀ ਹੈ, ਤੁਸੀਂ ਆਪਣੀ ਰਾਏ ਰੱਖ ਸਕਦੇ ਹੋ।
ਹਾਂਜੀ ਹਾਂਜੀ, ਇਹ ਜੀ ਬਿਲਕੁਲ ਗਲਤ ਵਾ। ਇਹ ਲਾਡੋਵਾਲ ਜਿਹੜਾ ਨਾ ਲੁਧਿਆਣੇ ਦਾ ਫਲੋਰਵਾਲ ਟੋਲ ਪਲਾਜ਼ਾ, ਉੱਥੇ ਵੀ ਬਹੁਤ ਤੰਗ ਕਰਦੇ ਆ ਜੀ, ਬਹੁਤ ਜ਼ਿਆਦਾ।
ਜੀ
ਅਸੀਂ ਕਈ ਵਾਰੀ ਇੰਨੇ ਦੁਖੀ ਹੋ ਜਾਂਦੇ ਆ ਜੀ। ਇਹ ਐਕਚੁਅਲੀ ਗੱਲ ਇਹਨਾਂ ਦਾ ਕਸੂਰ ਵੀ ਘੱਟ ਵਾ, ਕੁਛ ਲੋਕਾਂ ਦਾ ਕਸੂਰ ਵੀ ਆ। ਲੋਕੀ 100-200 ਰੁਪਈਏ ਨੂੰ ਸਮਝਦੇ ਕੁਛ ਨਹੀਂ ਗੇ। ਉਹ ਜਦੋਂ 100-200 ਰੁਪਈਆ ਮੂੰਹ ਨੂੰ ਖੂਨ ਲੱਗ ਜਾਂਦਾ ਵਾ ਤੇ ਉਹ ਫਿਰ ਇਹਨਾਂ ਦੀਆਂ ਆਦਤਾਂ ਇੱਦਾਂ ਦੀਆਂ ਬਣ ਜਾਂਦੀਆਂ।
ਜੀ
ਇਹ ਫਿਰ 10 ਰੁਪਈਏ ਨੂੰ 20 ਰੁਪਈਏ ਨੂੰ ਸਮਝਦੇ ਕੁਛ ਨਹੀਂ। ਇਹ ਬੰਦ ਹੋਣਾ ਚਾਹੀਦਾ ਜੀ ਕਿਸੇ ਤਰੀਕੇ ਦੇ ਨਾਲ, ਇਹਨੂੰ ਇੱਥੋਂ ਬੰਦ ਕਰਨਾ ਚਾਹੀਦਾ ਇਹਨਾਂ ਨੂੰ, ਕਿਉਂਕਿ ਅੱਗੇ ਵਿਆਹ ਸ਼ਾਦੀਆਂ ਤੋਂ ਘਰਾਂ ਤੋਂ ਲੈਂਦੇ ਹੀ ਆ, ਕੋਈ ਨਿਆਣੇ ਜੰਮਦੇ ਆ, ਕੋਈ 100 ਕੰਮ ਅੱਗੇ ਇਹਨਾਂ ਦੇ ਚੱਲਦੇ ਸੀ। ਆਹ ਇਹਨਾਂ ਨੇ ਇੱਕ ਨਵਾਂ ਹੀ ਕੰਮ ਸ਼ੁਰੂ ਕਰ ਲਿਆ ਜਿਹੜਾ ਕਿ ਬਹੁਤ ਗਲਤ ਵਾ ਜੀ ਇਹ।
ਜੀ ਠੀਕ ਹੈ, ਬਹੁਤ ਸ਼ੁਕਰੀਆ। ਬੰਦ ਹੋਣਾ ਚਾਹੀਦਾ ਇਹ ਕੰਮ, ਠੀਕ ਹੈ। ਸਾਡੇ ਨਾਲ ਜਸਬੀਰ ਸਿੰਘ ਜੁੜੇ ਨੇ। ਸਰ, ਕਿੱਥੋਂ ਬੋਲ ਰਹੇ ਹੋ?
ਮੈਂ ਮਲੋਟ ਤੋਂ ਬੋਲਦਾ ਜੀ, ਜਸਦੀਪ ਸਿੰਘ।
ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਜੀ, ਇਹ ਨਾ ਪਿੰਡਾਂ ਦੇ ਵਿੱਚ ਵੀ ਇਸੇ ਤਰ੍ਹਾਂ ਅੱਗੇ ਦੱਸ ਹੀ ਰਹੇ ਆ ਵੈਸੇ ਹੋਰ ਵੀ ਦਰਸ਼ਕ, ਇਹ ਸਾਡੇ ਪਿੰਡ ਦੇ ਵਿੱਚ ਨਾ ਪੰਚਾਇਤ ਨੇ ਪੱਕਾ ਹੀ ਇਹਨਾਂ ਦਾ ਨਾ ਬੰਨਿਆ ਹੋਇਆ ਵਾ ਭਈ ਇਹਨਾਂ ਨੂੰ ਜਿਹੜੇ SC ਜਾਂ BC category ਦੇ ਲੋਕ ਨੇ ਉਹ ਇੰਨੀ ਦੇਣਗੇ ਉਹ ਵਧਾਈ, ਜਿਹੜੇ ਜਨਰਲ ਦੇ ਇੰਨੀ ਦੇਣਗੇ।
ਜੀ।
ਮੈਂ ਕਹਿੰਦਾ ਇਹ ਸਾਰਿਆਂ ਥਾਂ ਹੀ ਲਾਗੂ ਹੋਣਾ ਚਾਹੀਦਾ। ਜਿਹੜੇ ਸੜਕਾਂ ਦੇ ਉੱਤੇ ਤੇ ਹੁਣ ਆਮ ਹੀ ਹੋ ਗਏ ਆ ਨਾ ਕਿੰਨਰ, ਇਹ ਜਿਹੜੇ ਬਹੁਤ ਨਾਲੇ ਟ੍ਰੈਫਿਕ ਦੇ ਆਵਾਜਾਈ
ਜਸਵੀਰ ਜੀ, ਵਧਾਈ ਮੰਗਣ ਤੱਕ ਤਾਂ ਚਲੋ ਇੱਕ ਜਾਇਜ਼ ਵੀ ਆ, ਹੁਣ ਤਾਂ ਸੜਕਾਂ ਤੇ ਵੀ ਮੰਗੇ ਜਾਂਦੇ ਨੇ ਪੈਸੇ ਧੱਕੇ ਦੇ ਨਾਲ।
ਬਿਲਕੁਲ ਮੰਗਦੇ ਆ ਜੀ। ਮੈਂ ਕਹਿੰਦਾ ਵਧਾਈ ਵੀ ਜਿਹੜੀ ਆ ਉਹ ਅਗਲੇ ਖੁਸ਼ੀ ਨਾਲ ਜਿੰਨੀ ਦੇਣ ਤੇ ਧੱਕੇ ਨਾਲ ਲੈਂਦੇ ਆ ਨਾ, ਧੱਕੇ।
ਜੀ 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 ਠੀਕ ਹੈ, ਬੰਦ ਹੋਣਾ ਚਾਹੀਦਾ ਇਹ ਪ੍ਰੋਸੀਜਰ, ਇਹ ਪ੍ਰਕਿਰਿਆ ਬੰਦ ਹੋਣੀ ਚਾਹੀਦੀ ਹੈ
ਬਿਲਕੁਲ ਜੀ ਬੰਦ ਹੋਣੀ ਚਾਹੀਦੀ ਹੈ, ਕੰਟਰੋਲ ਹੋਣਾ ਚਾਹੀਦਾ ਇਹਦੇ ਤੇ। ਅਸੀਂ ਨਹੀਂ ਕਹਿੰਦੇ ਵੀ ਇਹਨਾਂ ਦਾ ਗਲ ਘੁੱਟੋ, ਇਹਨਾਂ ਨੂੰ ਥੋੜਾ ਜਿਹਾ ਇਹਨਾਂ ਨੂੰ ਆਪ ਨੂੰ ਵੀ ਸੋਚ ਚਾਹੀਦੀ ਆ ਤੇ ਸਰਕਾਰ ਨੂੰ ਵੀ ਥੋੜਾ ਜਿਹਾ ਇਸ।
ਜੀ। ਠੀਕ ਹੈ, ਬਹੁਤ ਸ਼ੁਕਰੀਆ ਜਸਵੀਰ ਜੀ। ਸਾਡੇ ਨਾਲ ਲੁਧਿਆਣਾ ਤੋਂ ਵੀ ਦਰਸ਼ਕ ਜੁੜੇ ਨੇ, ਸੁਰਿੰਦਰ ਕੁਮਾਰ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਵਰਿੰਦਰ ਕੁਮਾਰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਰਿੰਦਰ ਕੁਮਾਰ ਜੀ ਬੋਲ ਰਿਹਾ ਜੀ।
ਜੀ ਜੀ ਜੀ
ਨਮਸਕਾਰ ਜੀ। ਮੈਂ ਜੀ ਇਹਨਾਂ ਦਾ ਜੀ ਬੰਦ ਹੋਣਾ ਚਾਹੀਦਾ ਜੀ। ਹੈਲੋ।
ਹਾਂਜੀ, ਆਵਾਜ਼ ਤੁਹਾਡੀ ਮਿਲ ਰਹੀ ਹੈ, ਤੁਸੀਂ ਕੰਟੀਨਿਊ ਕਰ ਸਕਦੇ ਹੋ।
ਹਾਂਜੀ ਹਾਂਜੀ, ਮੈਂ ਕਿਹਾ ਇਹਨਾਂ ਦਾ ਜੀ ਬੰਦ ਹੋਣਾ ਚਾਹੀਦਾ ਜੀ। ਇਹ ਗੱਡੀਆਂ ਦੇ ਅੱਗੇ ਆ ਜਾਂਦੇ ਜੀ, ਬਹੁਤ ਤੰਗ ਕਰਦੇ ਆ ਜੀ।
ਠੀਕ ਹੈ, ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਇਸ ਸੰਬੰਧੀ।
ਹਾਂਜੀ ਬਿਲਕੁਲ ਜੀ ਬਿਲਕੁਲ, ਅੱਗੇ ਆ ਕੇ ਖੜ ਜਾਂਦੇ, ਬੰਦਾ ਡਰ ਜਾਂਦਾ, ਉਹਦੇ ਨਾਲ ਐਕਸੀਡੈਂਟ ਹੋਣ ਦਾ ਡਰ ਰਹਿੰਦਾ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ ਜੀ ਇਹ।
ਠੀਕ ਹੈ, ਬਹੁਤ ਸ਼ੁਕਰੀਆ। ਸਾਡੇ ਨਾਲ ਫਰੀਦਕੋਟ ਤੋਂ ਜੁੜੇ ਨੇ ਸੋਹਣ ਸਿੰਘ ਸਰ, ਤੁਸੀਂ ਮੋਹਨ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਮੋਹਨ ਸਿੰਘ।
ਜੀ ਮੋਹਨ ਸਿੰਘ ਜੀ।
ਹਾਂਜੀ,
ਸਰ, ਕੀ ਕਹਿਣਾ ਚਾਹੁੰਦੇ ਹੋ ਇਸ ਟੌਪਿਕ ਤੇ?
ਉਹ ਇਹ ਜਿਹੜੇ ਕਿੰਨਰ ਹੈ ਜੀ, ਇਹ ਮੰਗਤੇ ਨਹੀਂ ਗੇ, ਇਹਨਾਂ ਨੂੰ ਰੋਕਣਾ ਚਾਹੀਦਾ, ਕਿਉਂਕਿ ਕਿੰਨਰ ਜਿਹੜੇ ਹੈਗੇ ਆ ਉਹ ਵਿਆਹ ਸ਼ਾਦੀਆਂ ਤੇ ਜਾਂ ਬੱਚੇ ਦੇ ਜਨਮ ਤੇ ਵਧਾਈ ਲੈ ਸਕਦੇ ਆ। ਇਹ ਤਾਂ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਹੁੰਦਾ, ਜੇ ਇਹਨਾਂ ਨੂੰ ਰੋਕਿਆ ਨਾ ਗਿਆ ਤਾਂ ਇਹ ਬਹੁਤ ਵੱਡਾ ਨੁਕਸਾਨ ਕਰਨਗੇ।
ਠੀਕ ਹੈ, ਬਹੁਤ ਸ਼ੁਕਰੀਆ। ਫਰੀਦਕੋਟ ਤੋਂ ਦਰਸ਼ਕ ਜੁੜੇ, ਵੱਖ-ਵੱਖ ਥਾਵਾਂ ਤੋਂ ਸਾਡੇ ਨਾਲ ਦਰਸ਼ਕ ਜੁੜ ਰਹੇ ਨੇ, ਆਪਣੀ ਰਾਏ ਰੱਖ ਰਹੇ ਨੇ, ਕਿਉਂਕਿ ਇੱਕ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ। ਹਾਲਾਂਕਿ ਠੀਕ ਹੈ ਕਿ ਜੇਕਰ ਵਧਾਈ ਲੈਣੀ ਹੈ, ਇੱਕ ਤੈਅ ਮਾਪਦੰਡ ਹੋਣੇ ਚਾਹੀਦੇ ਨੇ, ਕੁਝ ਪੈਰਾਮੀਟਰਸ ਹੁੰਦੇ ਨੇ ਕਿ ਇੰਨੀ ਵਧਾਈ ਦੇਣੀ ਹੈ। ਬਹੁਤ ਸਾਰੇ ਪਿੰਡਾਂ ਦੇ ਵਿੱਚ ਮਤੇ ਵੀ ਪਾਏ ਗਏ ਨੇ, ਪਰ ਹੁਣ ਸੜਕਾਂ ਦੇ ਉੱਤੇ ਗੱਡੀਆਂ ਰੋਕ-ਰੋਕ ਕੇ ਇਸ ਤਰ੍ਹਾਂ ਮੰਗਣਾ ਕਿੱਥੋਂ ਤੱਕ ਜਾਇਜ਼ ਹੈ? ਸ਼੍ਰੀ ਮੁਕਤਸਰ ਸਾਹਿਬ ਤੋਂ ਰਜਿੰਦਰ ਜੁੜੇ ਨੇ ਸਾਡੇ ਨਾਲ, ਤਜਿੰਦਰ ਜੁੜੇ ਨੇ ਸਾਡੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਇਹ ਜਿਹੜਾ ਤੁਸੀਂ ਅੱਜ ਇੱਕ ਇਹ ਮੁੱਦਾ ਉਠਾਇਆ, ਬਹੁਤ ਵਧੀਆ ਮੁੱਦਾ ਉਠਾਇਆ। ਬੜੀ ਇਹਨੂੰ ਸਮਾਜ ਨੂੰ ਲੋੜ ਸੀ, ਸਮਾਜ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ ਇਹਨਾਂ ਤੋਂ। ਹੈ ਤਾਂ ਇਹ ਵੀ ਇੱਕ ਸਾਡੇ ਸਮਾਜ ਦਾ ਅੰਗ ਹੀ ਹੈ, ਪਰ ਇਹਨਾਂ ਨੂੰ ਪਤਾ ਨਹੀਂ ਕਿਉਂ ਆਪਣੇ ਦਾਇਰੇ ਦੇ ਵਿੱਚੋਂ ਇਹਨਾਂ ਨੇ ਆਪਦਾ ਜਿਹੜਾ ਉਹ ਦਾਇਰਾ ਵਧਾ ਲਿਆ। ਬੱਸਾਂ ਦੇ ਵਿੱਚ, ਟ੍ਰੇਨਾਂ ਦੇ ਵਿੱਚ ਤੇ ਰਾਹਗੀਰਾਂ ਨੂੰ ਰੋਕ ਕੇ ਜਿਹੜਾ ਇਹ ਬੜਾ ਪਰੇਸ਼ਾਨ ਕਰ ਰਹੇ ਆ ਲੋਕਾਂ ਨੂੰ।
ਜੀ।
ਇਹਨਾਂ ਦੇ ਵਿੱਚ ਕੁਝ ਪੜ੍ਹੇ ਲਿਖੇ ਵੀ ਜਿਹੜੇ ਇਹਨਾਂ ਦੇ ਨੁਮਾਇੰਦੇ ਹੈ, ਜਿਵੇਂ
ਤੁਹਾਨੂੰ ਲੱਗਦਾ ਕਿ ਇਹ ਈਜ਼ੀ ਵੇ ਹੈ ਪੈਸੇ ਲੈਣ ਦਾ ਇੱਕ ਤਰ੍ਹਾਂ ਨਾਲ?
ਬਹੁਤ ਜ਼ਿਆਦਾ ਜੀ। ਇਹਦੀ ਆੜ ਦੇ ਵਿੱਚ, ਇਹਨਾਂ ਦੀ ਆੜ ਦੇ ਵਿੱਚ ਗਲਤ ਅਨਸਰ ਜਿਹੜੇ ਉਹ ਆ ਕੇ ਲੋਕਾਂ ਨੂੰ ਬਦਮਾਸ਼ੀ ਕਰਦੇ ਉਹਨਾਂ ਨਾਲ, ਜੇ ਲੋਕਾਂ ਨਾਲ ਬੇਇੱਜ਼ਤੀ ਕਰਦੇ ਉਹਨਾਂ ਦੀ, ਉਹਨਾਂ ਤੇ ਵੀ ਨੱਥ ਪੈਣੀ ਚਾਹੀਦੀ ਨਾਲ ਇਸ ਚੀਜ਼ ਦੇ। ਤੁਹਾਡਾ ਬਹੁਤ ਵਧੀਆ ਸਵਾਲ ਹੈ।
ਠੀਕ ਹੈ, ਜੀ ਜੀ, ਬਹੁਤ ਸ਼ੁਕਰੀਆ।
ਧੰਨਵਾਦ ਤੁਹਾਡਾ ਬਹੁਤ ਬਹੁਤ।
ਬਲਕਾਰ ਸਿੰਘ ਜੁੜੇ ਨੇ ਅੰਮ੍ਰਿਤਸਰ ਤੋਂ ਸਾਡੇ ਨਾਲ। ਬਲਕਾਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਬਲਕਾਰ ਜੀ, ਤੁਸੀਂ ਆਪਣੀ ਗੱਲ ਰੱਖ ਸਕਦੇ ਹੋ, ਟੀਵੀ ਦੀ ਵੋਲਿਊਮ ਘੱਟ ਕਰ ਦਿਓ ਜੀ। ਤੁਸੀਂ ਆਪਣੀ ਗੱਲ ਰੱਖ ਸਕਦੇ ਹੋ, ਤੁਸੀਂ ਡਾਇਰੈਕਟ ਸਾਡੇ ਨਾਲ ਫੋਨ ਤੇ ਗੱਲ ਕਰੋ। ਬਿਲਕੁਲ, ਤਾਂ ਸਵਾਲ news18 punjab ਦੇ ਵੱਲੋਂ ਇਹੀ ਹੈ ਕਿ ਆਖਿਰ ਮਸਲੇ ਦਾ ਹੱਲ ਕੀ ਹੋਣਾ ਚਾਹੀਦਾ ਹੈ, ਪ੍ਰਸ਼ਾਸਨ ਇਸ ਦੇ ਵਿੱਚ ਕੀ ਕੁਝ ਕਰ ਸਕਦਾ ਹੈ ਤੇ ਜਿਹੜੀਆਂ ਸੰਸਥਾਵਾਂ ਨੇ ਉਹ ਇਸ ਦੇ ਵਿੱਚ ਕੀ ਕੁਝ ਰੋਲ ਨਿਭਾ ਸਕਦੀਆਂ ਨੇ। ਇਸ ਵੇਲੇ ਰੇਸ਼ਮ ਸਿੰਘ ਜੁੜੇ ਨੇ ਸਾਡੇ ਨਾਲ ਮੁਕਤਸਰ ਸਾਹਿਬ ਤੋਂ। ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਇਹ ਕੰਮ ਇਹਨਾਂ ਦਾ ਬਹੁਤ ਗਲਤ ਆ ਜੀ। ਇਹ ਗੱਡੀਆਂ ਦੇ ਵਿੱਚ, ਚੌਂਕਾਂ ਦੇ ਵਿੱਚ ਕੋਈ ਨਾ ਕੋਈ ਸਰਕਾਰ ਵੱਲੋਂ ਬੈਨ ਲਾਉਣਾ ਚਾਹੀਦਾ ਇਹਨਾਂ ਤੇ।
ਠੀਕ ਹੈ, ਇਹ ਇਸ ਤਰ੍ਹਾਂ ਮੰਗਿਆ ਜਾ ਸਕਦਾ, ਤੁਹਾਨੂੰ ਲੱਗਦਾ ਕੀ ਸਹੀ ਕੀ ਗਲਤ?
ਨਹੀਂ, ਬਹੁਤ ਗਲਤ ਹੈ, ਬਹੁਤ ਗਲਤ ਹੈ।
ਠੀਕ ਹੈ ਰੇਸ਼ਮ ਸਿੰਘ ਜੀ, ਬਹੁਤ ਸ਼ੁਕਰੀਆ। ਮੁਕਤਸਰ ਸਾਹਿਬ ਤੋਂ ਸਾਡੇ ਨਾਲ ਜੁੜੇ ਰੇਸ਼ਮ। ਜਲੰਧਰ ਤੋਂ ਸਾਡੇ ਨਾਲ ਰਵੀ ਜੁੜ ਰਹੇ ਨੇ। ਰਵੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਜੀ ਕਿ ਪ੍ਰਸ਼ਾਸਨ ਨੂੰ ਤਾਂ ਲੈਣਾ ਹੀ ਚਾਹੀਦਾ ਹੈ ਜਿਹੜਾ ਐਕਸ਼ਨ ਇਹਨਾਂ ਦੇ ਅਗੇਂਸਟ ਪਲੱਸ ਇਹਨਾਂ ਦੇ ਜਿਹੜੇ ਮੁਖੀ ਨੇ ਕਿੰਨਰਾਂ ਦੇ, ਉਹਨਾਂ ਨੇ ਵੀ ਇਸ ਮਾਮਲੇ 'ਚ ਜੋ ਹੈ ਅੱਗੇ ਆ ਕੇ ਇਹਨਾਂ ਦੇ ਨੂੰ ਹੋਣਾ ਚਾਹੀਦਾ ਜਿਹੜਾ ਸੜਕਾਂ ਦੇ ਉੱਤੇ ਗੱਡੀਆਂ ਨੂੰ ਰੋਕ ਰੋਕ ਕੇ ਤੇ ਪੈਸੇ ਮੰਗਦੇ ਆ।
ਜੀ, ਠੀਕ ਹੈ, ਬਹੁਤ ਸ਼ੁਕਰੀਆ ਰਵੀ ਸਾਡੇ ਨਾਲ ਜੁੜਨ ਦੇ ਲਈ। ਜਲੰਧਰ ਤੋਂ ਦਰਸ਼ਕ ਸਾਡੇ ਨਾਲ ਜੁੜੇ। ਪੰਜਾਬ ਭਰ ਤੋਂ ਸਾਡੇ ਨਾਲ ਦਰਸ਼ਕ ਜੁੜ ਰਹੇ ਨੇ। ਦਰਅਸਲ ਇਹ ਮਸਲਾ ਵੱਡਾ ਹੈ ਕਿਉਂਕਿ ਇਹ ਇੱਕ ਸ਼ਹਿਰ ਇੱਕ ਪਿੰਡ ਦਾ ਮਸਲਾ ਨਹੀਂ ਹੈ, ਪੂਰੇ ਪੰਜਾਬ ਦਾ ਮਸਲਾ ਹੈ। ਬਹੁਤ ਸਾਰੇ ਕਿੰਨਰ ਨੇ ਜਿਹੜੇ ਇਸ ਤਰ੍ਹਾਂ ਗੱਡੀਆਂ ਨੂੰ ਰੋਕ ਕੇ ਪੈਸੇ ਮੰਗਦੇ ਨੇ, ਵਧਾਈ ਮੰਗੀ ਜਾਂਦੀ ਹੈ, ਪਰ ਹੁਣ ਲੋਕ ਪਰੇਸ਼ਾਨ ਵੀ ਹੋ ਰਹੇ ਨੇ। ਇੱਕ ਇਹ ਸਮੱਸਿਆ ਪੈਦਾ ਹੋ ਗਈ ਹੈ ਆਮ ਲੋਕਾਂ ਦੇ ਲਈ। ਕੈਥਲ ਤੋਂ ਸਾਡੇ ਨਾਲ ਲਖਵਿੰਦਰ ਜੁੜੇ ਨੇ। ਲਖਵਿੰਦਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ। ਮੈਂ ਕਹਿਣਾ ਚਾਹੁੰਦਾ ਵੀ ਜਦੋਂ ਵੀ ਅਸੀਂ ਸਫ਼ਰ 'ਚ ਜਾਂਦੇ ਹਾਂ, ਟੋਲ ਪਲਾਜ਼ਿਆਂ ਆਮ ਹੀ ਮਿਲਦੇ ਆ, ਕੋਈ ਕੰਟਰੋਲ ਨਹੀਂ ਹੈਗਾ ਇਹ ਚੀਜ਼ਾਂ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ।
ਜੀ।
ਜਿਵੇਂ ਕੱਲ੍ਹ ਪਰਿਵਾਰ ਸੀ ਵਿਚਾਰਾ, ਉਹਨਾਂ ਦੀ ਕੋਈ ਡੈਥ ਹੋਈ ਸੀ ਪਰ ਇਹਨਾਂ ਨੇ ਉਹਨਾਂ ਦੀ ਗੱਲ ਨਹੀਂ ਮੰਨੀ, ਧੱਕੇ ਨਾਲ ਹੀ ਉਹਨਾਂ ਤੋਂ ਵਧਾਈ ਮੰਗਦੇ ਸੀ।
ਜੀ,
ਇਹ ਬਹੁਤ ਗਲਤ ਆ ਜੀ।
ਆ ਬਿਲਕੁਲ, ਕੋਈ ਕਿਤੇ ਆਪਣੇ ਕੰਮ ਤੇ ਜਾ ਰਿਹਾ ਹੈ, ਕੋਈ ਆਫਿਸ ਜਾ ਰਿਹਾ ਹੈ, ਕੋਈ ਡਿਊਟੀ ਤੇ ਜਾ ਰਿਹਾ ਹੈ, ਕੋਈ ਕਿਸੇ ਐਗਜ਼ਾਮ ਲਈ ਜਾ ਰਿਹਾ ਹੈ, ਕੋਈ ਖੁਸ਼ੀ ਜਾ ਰਿਹਾ ਹੈ, ਕੋਈ ਗਮੀ 'ਚ ਜਾ ਰਿਹਾ ਹੈ, ਇਸ ਤਰ੍ਹਾਂ ਸੜਕਾਂ ਤੇ ਰੋਕ ਰੋਕ ਕੇ ਕਿਵੇਂ ਪੈਸੇ ਦਿੱਤੇ ਜਾ ਸਕਦੇ ਨੇ?
ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਜੀ। ਹਾਂਜੀ, ਇਸ ਤਰ੍ਹਾਂ ਕਰਦੇ ਨੇ ਜੀ। ਪਿੰਡਾਂ ਵਿੱਚ ਵੀ ਆਉਂਦੇ ਨੇ ਜੀ, ਉੱਥੇ ਵੀ ਇਹ ਧੱਕਾ ਕਰਦੇ ਨੇ। ਜੇ ਕੋਈ ਗਰੀਬ ਹੈ, ਉਹਦੇ ਕੋਈ ਬੱਚਾ ਹੋਇਆ ਹੈ ਤੇ ਜਾਂ ਉਹਦੇ ਕੋਈ ਵਿਆਹ ਸ਼ਾਦੀ ਹੋਇਆ, ਤੇ ਉਹ ਚਲੋ ਕੋਈ 1100 ਦਿੰਦਾ, ਕੋਈ 1500, ਇਹ 5 5 11 21 21 ਹਜ਼ਾਰ ਰੁਪਈਆ ਮੰਗਦੇ ਨੇ ਜੀ। ਤੇ ਹੁਣ ਕਿੱਥੋਂ ਬੰਦਾ ਲਿਆ ਕੇ ਦੇਵੇ? ਹਟਦੇ ਹੈ ਨਹੀਂ, ਰੌਲਾ ਪਾ ਦਿੰਦੇ ਨੇ, ਹੰਗਾਮਾ ਕਰਦੇ ਨੇ ਘਰਾਂ 'ਚ।
ਬਿਲਕੁਲ।
ਬਹੁਤ ਜ਼ਿਆਦਾ ਇਹਨਾਂ ਦਾ ਕੰਮ ਖਰਾਬ ਕੀਤਾ ਹੋਇਆ।
ਠੀਕ ਹੈ, ਬਹੁਤ ਸ਼ੁਕਰੀਆ।
ਜ਼ਰੂਰ।
ਮਲੋਟ ਤੋਂ ਸਾਡੇ ਨਾਲ ਰਵਿੰਦਰਪਾਲ ਜੁੜੇ ਨੇ। ਕੀ ਕਹਿਣਾ ਚਾਹੁੰਦੇ ਹੋ ਰਵਿੰਦਰਪਾਲ ਜੀ?
ਕਹਿਣਾ ਚਾਹੁੰਦਾ ਜੀ, ਸਾਡੇ ਇੱਥੇ ਜਿੰਨਾ ਵੀ ਹੈ ਕਿੰਨਰਾ ਸਮਾਜ ਦੇ ਵਿੱਚ ਇੱਕ ਦਾਇਰਾ ਬੰਨਿਆ ਹੁੰਦਾ ਜੀ ਇਹਨਾਂ ਦਾ ਪਹਿਲਾਂ।
ਹਾਂਜੀ।
ਪਰ ਹੁਣ ਜਿਹੜਾ ਹੁੰਦਾ ਜੀ ਇਹਨਾਂ ਦਾ ਬੱਸਾਂ ਦੇ ਵਿੱਚ ਵੀ ਚੜ੍ਹ ਕੇ ਮੰਗਣਾ, ਟ੍ਰੇਨਾਂ ਦੇ ਵਿੱਚ ਵੀ ਚੜ੍ਹ ਕੇ ਮੰਗਣਾ ਬਹੁਤ ਮੰਦਭਾਗਾ ਜੀ ਇਹ।
ਠੀਕ ਹੈ, ਇਹ ਰਵਾਇਤ ਕਿਵੇਂ ਰੁਕੇ ਕਿਵੇਂ?
ਇਹ
ਕਿਉਂਕਿ ਤੁਸੀਂ ਵੀ ਦੱਸ ਰਹੇ ਹੋ ਬੱਸਾਂ ਦੇ ਵਿੱਚ ਵੀ, ਰੇਲ ਗੱਡੀਆਂ ਦੇ ਵਿੱਚ, ਲਾਈਟ ਪੁਆਇੰਟਸ ਤੇ, ਜਿੱਥੇ ਵੀ ਮੌਕਾ ਮਿਲਦਾ ਹੈ।
ਰਵਾਇਤ ਜਿਹੜਾ ਹੈਗਾ ਨਾ ਜੀ ਇਹਦੇ, ਹਾਂਜੀ, ਇਹ ਰੁਕਣਾ ਇਹ ਹੈ ਜੀ, ਇਹਦੇ ਵਿੱਚ ਇਹ ਕਾਨੂੰਨ ਦਾ ਦਾਇਰਾ ਇੱਕ ਹੁੰਦਾ ਜੀ, ਕਾਨੂੰਨ ਦੇ ਦਾਇਰੇ ਦੇ ਵਿੱਚ ਆ ਕੇ ਇਸ ਨੂੰ ਪ੍ਰਸ਼ਾਸਨ ਨੂੰ ਇੱਕ।
ਠੀਕ ਹੈ, ਬਹੁਤ ਸ਼ੁਕਰੀਆ। ਲੁਧਿਆਣਾ ਤੋਂ ਸਾਡੇ ਨਾਲ ਹਰਦੀਪ ਸਿੰਘ ਜੁੜੇ ਨੇ। ਕੀ ਕਹਿਣਾ ਚਾਹੁੰਦੇ ਹੋ ਹਰਦੀਪ? ਪ੍ਰਦੀਪ ਜੀ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਮੈਂ ਕਹਿਣਾ ਚਾਹੁੰਦਾ ਜੀ, ਇਹ ਜਿਹੜਾ ਇਹ ਕਿੰਨਰਾਂ ਦਾ ਰੋਲ ਹੈ ਜੀ, ਇਹ ਜ਼ਬਰਦਸਤੀ ਆ ਕੇ ਗੱਡੀਆਂ ਦੇ ਅੱਗੇ ਖੜੇ ਹੋ ਜਾਂਦੇ ਨੇ, ਕਿਉਂਕਿ ਇਹਦੇ ਨਾਲ ਐਕਸੀਡੈਂਟ ਹੋਣ ਦੇ ਵੀ ਚਾਂਸ ਹੁੰਦੇ ਨੇ।
ਹਾਂਜੀ,
ਇਹਨਾਂ ਦਾ ਇਹ ਵੀ ਨਹੀਂ ਪਤਾ ਲੱਗਦਾ ਕੌਣ ਗਲਤ ਹੈ, ਮਤਲਬ ਕੌਣ ਅਸਲੀ ਵਿੱਚ ਕਿੰਨਰ ਨੇ ਜਾਂ ਕੋਈ ਡੁਪਲੀਕੇਟ ਬਣ ਕੇ ਘੁੰਮ ਰਹੇ ਨੇ। ਇਹਨਾਂ ਦੇ ਕੋਈ ID card ਹੋਣੇ ਚਾਹੀਦੇ ਨੇ। ਬਹੁਤ ਨਜਾਇਜ਼ ਤੰਗ ਕਰਦੇ ਨੇ ਬੰਦਿਆਂ ਨੂੰ। ਇਹਨਾਂ ਤੇ ਕੋਈ ਐਕਸ਼ਨ ਜਾਂ ਕੋਈ ਨਿਯਮ ਬਣਨੇ ਚਾਹੀਦੇ ਨੇ।
ਜੀ। ਕੀ ਰੋਕ ਲੱਗ ਜਾਣੀ ਚਾਹੀਦੀ ਹੈ ਕਿ ਸੜਕਾਂ ਤੇ ਪਹਿਲਾਂ ਹੀ ਟ੍ਰੈਫਿਕ ਇੰਨੀ ਹੈ, ਕੋਈ ਤੁਹਾਨੂੰ ਰੋਕ ਕੇ ਗੱਡੀ ਅੱਗੇ ਆ ਜਾਵੇ ਤੇ ਤੁਹਾਡੇ ਤੋਂ ਪੈਸੇ ਮੰਗੇ?
ਹਾਂਜੀ, ਰੋਕ ਬਿਲਕੁਲ ਲੱਗਣੀ ਚਾਹੀਦੀ ਹੈ ਜੀ। ਇਹਨਾਂ ਨੂੰ ਤਾਂ ਵਿਆਹ ਸ਼ਾਦੀਆਂ ਦੇ ਉੱਤੇ ਜਾਣ ਦੀ ਇਹਨਾਂ ਤੋਂ ਹੈਗੀ ਹੈ, ਉਸ ਤੋਂ ਇਲਾਵਾ ਤਾਂ ਸੜਕਾਂ 'ਤੇ ਮੰਗਣ ਦੀ ਇਹਨਾਂ ਨੂੰ ਇਜਾਜ਼ਤ ਨਹੀਂ ਹੋਣੀ ਚਾਹੀਦੀ ਜੀ।
ਜੀ
ਇਹਨਾਂ 'ਤੇ ਸਖਤ ਤੋਂ ਸਖਤ ਐਕਸ਼ਨ ਹੋਣੇ ਚਾਹੀਦੇ ਆ ਜੀ ਲੋਕਾਂ।
ਠੀਕ ਹੈ। ਰਾਜਪੁਰਾ ਤੋਂ ਸਾਡੇ ਨਾਲ ਰਾਹੁਲ ਕੁਮਾਰ ਜੁੜੇ ਨੇ। ਰਾਹੁਲ ਜੀ, ਕੀ ਕਹਿਣਾ ਚਾਹੁੰਦੇ ਹੋ?
ਜਦ ਮੈਂ ਰਾਜਪੁਰਾ ਤੋਂ ਆਇਆ, ਰਾਜਪੁਰਾ ਜ਼ੀਰਕਪੁਰ ਰੋਡ ਤੇ ਅਜੀਜ਼ਪੁਰ ਟੋਲ ਟੈਕਸ ਹੈ, ਉੱਥੇ ਵੀ ਇਹੀ ਸਟੋਰੀ ਹੈ ਜੀ। ਉੱਥੇ ਵੀ ਮੈਂ ਕਹਿੰਦਾ ਆ ਵੀ ਤੁਸੀਂ ਗੌਰ ਕਰੋ ਮਾੜਾ ਜਿਹਾ, ਇਹਨੂੰ ਹਾਈਲਾਈਟ ਕਰੋ ਜੀ।
ਜੀ, ਲੋਕਾਂ ਨੂੰ ਰੋਕ ਰੋਕ ਕੇ ਪੈਸੇ ਮੰਗੇ ਜਾਂਦੇ ਨੇ।
ਹਾਂਜੀ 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 ਟੋਲ ਟੈਕਸ ਅੱਜ ਕੱਲ੍ਹ ਗੱਡੀ ਤੇਜ਼ ਹੁੰਦੀਆਂ ਜੀ, ਸਾਹਮਣੇ ਆ ਕੇ ਰੋਕ ਕੇ ਟੋਲ ਟੈਕਸ ਮੰਗ, ਉੱਥੇ ਟੋਲ ਟੈਕਸ ਤੇ ਬੈਰੀਅਰ ਤੇ ਮੰਗਦੇ ਨੇ ਜੀ ਪੈਸੇ।
ਜੀ ਜੀ ਜੀ, ਠੀਕ ਹੈ, ਬਹੁਤ ਸ਼ੁਕਰੀਆ ਰਾਹੁਲ ਜੀ ਸਾਡੇ ਨਾਲ ਜੁੜਨ ਦੇ ਲਈ। ਵੱਖ-ਵੱਖ ਥਾਵਾਂ ਤੋਂ ਸਾਡੇ ਦਰਸ਼ਕ ਜੁੜ ਰਹੇ ਨੇ ਤੇ ਸਾਰਿਆਂ ਨੇ ਇਹੀ ਸਮੱਸਿਆ ਜਿਹੜੀ ਹੈ ਉਹ ਪ੍ਰਗਟ ਕਰ ਰਹੇ ਨੇ। ਪ੍ਰਦੀਪ ਕੁਮਾਰ ਜੁੜੇ ਨੇ ਜ਼ੀਰਕਪੁਰ ਤੋਂ। ਪ੍ਰਦੀਪ ਜੀ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਪ੍ਰੋਬਲਮ ਹੈ, ਇਹ ਐਕਚੁਅਲੀ ਗਵਰਨਮੈਂਟ ਐਂਡ ਤੇ ਹੱਲ ਹੋਣੀ ਚਾਹੀਦੀ ਹੈ। ਸਰਕਾਰ ਨੂੰ ਇਹਦੇ ਬਾਰੇ ਕੋਈ ਨਾ ਕੋਈ ਮੁੱਦਾ ਉਠਾਉਣਾ ਚਾਹੀਦਾ ਹੈ, because ਇਹ ਵੀ ਸਾਡੇ ਜਿਹੜੇ ਸਾਡੇ, ਹੈਲੋ?
ਜੀ ਜੀ ਜੀ।
ਹਾਂਜੀ, ਇਹ ਵੀ ਸਾਡੇ ਸੰਸਾਰ ਦਾ ਹੀ ਪਾਰਟ ਨੇ ਔਰ ਇਹਨਾਂ ਵਾਸਤੇ ਵੀ ਅਲੱਗ ਰੂਲ ਐਜ਼ ਗਵਰਨਮੈਂਟ ਵੱਲੋਂ ਹੀ ਅਪਲਾਈ ਹੋਣੇ ਚਾਹੀਦੇ ਆ, ਤਾਂ ਕਿ ਇਹ ਵੀ ਨਾ ਮੰਗ ਸਕਣ ਔਰ ਇਹਨਾਂ ਦਾ ਵੀ ਥੋੜਾ ਜਿਹਾ ਸੈੱਟ ਹੋ ਸਕੇ।
ਕਿਉਂਕਿ ਬਹੁਤ ਵਾਰ ਲੋਕ ਇਹਨਾਂ ਨੂੰ ਦੇ ਵੀ ਦਿੰਦੇ ਨੇ, ਕਿਉਂਕਿ ਬਹੁਤ ਵਾਰ ਹੁੰਦਾ ਕਿ ਸਾਹਮਣੇ ਤੋਂ ਕਈ ਵਾਰ ਮਾੜਾ ਚੰਗਾ ਬੋਲਦੇ ਨੇ ਜਾਂ ਲੋਕ ਕਹਿੰਦੇ ਨੇ ਕਿ ਇਹ ਸਮਾਜ ਇਸ ਤਰ੍ਹਾਂ ਦਾ ਹੈ ਕਿ ਮਦਦ ਕਰਨੀ ਚਾਹੀਦੀ ਹੈ। ਇੱਕ ਲੈਵਲ ਤੱਕ ਹੁੰਦਾ ਪਰ ਉਹ ਵੀ।
ਹਾਂਜੀ, ਇੱਕ ਲੈਵਲ ਤੱਕ ਹੋਣਾ ਚਾਹੀਦਾ ਔਰ ਇਹਨਾਂ ਦੀ ਵੀ ਹੈਲਪ ਹੋਣੀ ਚਾਹੀਦੀ ਹੈ। ਇਹਨਾਂ ਨੂੰ ਐਜੂਕੇਸ਼ਨ ਵਿੱਚ ਵੀ ਵਧੀਆ ਤਰੀਕੇ ਨਾਲ ਸਟੱਡੀ ਕਰਾਉਣੀ ਚਾਹੀਦੀ ਹੈ ਸਾਰੇ ਯੂਨੀਵਰਸਿਟੀ ਕਾਲਜ ਵਿੱਚ, ਤਾਂ ਸਰਕਾਰ ਨੂੰ ਪਹਿਲ ਕਰਨੀ ਚਾਹੀਦੀ ਹੈ ਮੇਰੇ ਅਕੋਰਡਿੰਗ ਤਾਂ ਇਹੀ ਹੈ।
ਠੀਕ ਹੈ, ਬਹੁਤ ਸ਼ੁਕਰੀਆ। ਜ਼ੀਰਾ ਤੋਂ ਸਾਡੇ ਨਾਲ ਦਰਸ਼ਕ ਜੁੜ ਰਹੇ ਨੇ ਤੇਜ਼ ਪ੍ਰਤਾਪ ਜੀ। ਤੇਜ਼ ਪ੍ਰਤਾਪ ਜੀ, ਕੀ ਕਹਿਣਾ ਚਾਹੁੰਦੇ ਹੋ? ਵੱਖ-ਵੱਖ ਥਾਵਾਂ ਤੋਂ ਸਾਡੇ ਨਾਲ ਦਰਸ਼ਕ ਜੁੜ ਰਹੇ ਨੇ, ਆਪਣੀ ਰਾਏ ਰੱਖ ਰਹੇ ਨੇ। ਤੁਸੀਂ ਵੀ ਜਿਹੜਾ ਨੰਬਰ ਫਲੈਸ਼ ਹੋ ਰਿਹਾ ਉਸ ਤੇ ਕਾਲ ਕਰਕੇ ਆਪਣੀ ਰਾਏ ਦੇ ਸਕਦੇ ਹੋ, ਕਿਉਂਕਿ ਪੰਜਾਬ ਭਰ ਤੋਂ ਸਾਡੇ ਨਾਲ ਜਿਹੜੇ ਵੱਖ-ਵੱਖ ਦਰਸ਼ਕ ਜੁੜੇ, ਉਹਨਾਂ ਨੇ ਆਪਣੀ ਰਾਏ ਦਿੱਤੀ ਕਿ ਕਿਵੇਂ ਬੱਸਾਂ ਦੇ ਵਿੱਚ ਜਦੋਂ ਕਿਤੇ ਬੱਸ ਸਟੈਂਡ ਤੇ ਬੱਸ ਰੁਕਦੀ ਆ ਉੱਥੇ ਵੀ ਅਜਿਹਾ ਹੁੰਦਾ ਹੈ, ਰੇਲ ਗੱਡੀ ਦੇ ਵਿੱਚ ਵੀ। ਇਸ ਵੇਲੇ ਦਿੱਲੀ ਤੋਂ ਸਾਡੇ ਨਾਲ ਦਰਸ਼ਕ ਜੁੜ ਰਹੇ ਨੇ ਬਲਬੀਰ ਕੌਰ ਜੀ। ਸਰ, ਮੈਡਮ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।
ਮੈਂ ਔਰ ਮੇਰੀ ਉਹਦੀ ਨਵਾਂ ਹੀ ਹਜੇ ਵਿਆਹ ਹੋਇਆ ਸੀ, ਥੋੜਾ ਟਾਈਮ ਹੋਇਆ ਸੀ, ਅਸੀਂ ਵੀ ਆ ਰਹੇ ਸੀ।
ਅੱਛਾ।
ਤੇ ਇਹਨਾਂ ਨੇ ਸਾਡੇ ਨਾਲ ਵੀ ਇਦਾਂ ਹੀ ਕੀਤੀ।
ਜੀ।
ਕਹਿੰਦੇ ਮਤਲਬ ਪਹਿਲੇ ਸਾਡੇ ਘਰ ਨਾਲ ਕੇ ਗਏ ਤੇ ਸਾਡੇ ਕੋਲ 51,000 ਰੁਪਏ ਲੈ ਕੇ ਗਏ। 1 ਲੱਖ ਤੇ ਮੰਗ ਰਹੇ ਸੀ, 51,000 ਰੁਪਏ ਲੈ ਕੇ ਗਏ। ਫਿਰ ਉੱਥੇ ਸਾਨੂੰ ਆਟੋ ਦੇ ਵਿੱਚ ਹੀ ਰੈੱਡ ਤੇ ਆਟੋ ਖੜਾ ਸੀ, ਤਦ ਵੀ ਸਾਡੇ ਨਾਲ ਇਹਨੇ ਏਦਾਂ ਹੀ ਕੀਤੀ ਕਿ ਤੁਹਾਡੇ ਪਰਸ 'ਚ ਪੈਸੇ ਨਹੀਂ ਹੈਗੇ। ਮਤਲਬ ਅਸੀਂ ਥੋੜੇ ਪੈਸੇ ਦਿੱਤੇ ਤੇ ਕਹਿੰਦੇ ਨਹੀਂ, 1000, 2000, 4000 ਏਦਾਂ ਪੈਸੇ, 5000 ਮੰਗਣ ਲੱਗੇ, ਤੁਹਾਡੇ ਦੋਨਾਂ ਕੋਲ ਪੈਸੇ ਨਹੀਂ ਹੈਗੇ।
ਜੀ।
ਤੇ ਉੱਥੇ ਆਟੋ ਦੇ ਸਾਹਮਣੇ ਇਹਨਾਂ ਨੇ ਏਦਾਂ ਕੀਤਾ। ਅਸੀਂ ਤਾਂ ਕਿਸੇ ਨੂੰ ਬੋਲ ਹੀ ਨਹੀਂ ਪਾਏ। ਮਤਲਬ ਕੀ ਹੋਣਾ ਚਾਹੀਦਾ ਇਹਨਾਂ ਦੇ ਨਾਲ?
ਮਤਲਬ ਇੰਨੇ ਜ਼ਿਆਦਾ ਪੈਸੇ ਦੇਣੇ ਪੈ ਰਹੇ ਨੇ ਲੋਕਾਂ ਨੂੰ, ਜਾਂ ਜਦੋਂ ਇਹ ਆਉਂਦੇ ਨੇ ਵਧਾਈ ਮੰਗਣ, ਧੱਕੇ ਦੇ ਨਾਲ ਪੈਸੇ ਦਿੱਤੇ ਜਾਂਦੇ ਨੇ ਜਾਂ ਲਏ ਜਾਂਦੇ ਨੇ ਕਹਿ ਸਕਦੇ।
ਹਾਂਜੀ, ਲੱਖ ਰੁਪਏ ਇਹਨਾਂ ਨੇ ਆ ਕੇ ਸਾਡੇ ਘਰ ਲੱਖ ਰੁਪਏ ਦੀ ਡਿਮਾਂਡ ਰੱਖੀ। ਬੜੀ ਮੁਸ਼ਕਲ ਅਸੀਂ ਇਹਨਾਂ ਨੂੰ ਕਰਕੇ ਇਹਨਾਂ ਨੇ 51,000 ਰੁਪਏ, ਉਹ ਵੀ ਸਾਡੇ ਕੋਲ ਫਿਰ ਸੂਟ, ਡਰਾਈ ਫਰੂਟ ਦਾ ਟੋਕਰਾ ਪਿਆ ਸੀ, ਦੂਸਰਾ ਫਰੂਟ ਦਾ ਟੋਕਰਾ ਪਿਆ ਸੀ, ਸਭ ਆਪੇ ਕੱਢ ਕੇ ਲੈ ਗਏ। ਮਤਲਬ ਅਸੀਂ ਇਹਨਾਂ ਅੱਗੇ ਬੋਲ ਨਹੀਂ ਸਕਦੇ ਤੇ ਇਹੀ ਕੁਝ ਕਰਦੇ ਨੇ।
ਜੀ।
ਔਰ ਇਹਨਾਂ ਨੇ ਉਦੋਂ ਆਟੋ ਦੇ ਉੱਤੇ ਵੀ ਮੈਂ ਤੇ ਮੇਰੇ ਨੂੰਹ ਸੀ, ਤਾਂ ਵੀ ਇਹਨਾਂ ਨੇ ਏਦਾਂ ਹੀ ਕੀਤੀ ਔਰ ਉੱਥੇ ਸਾਡਾ ਜਲੂਸ ਕਢਾਤਾ, ਮਤਲਬ ਰੋਡ ਰੈੱਡ ਲਾਈਟ ਤੇ ਆਪ।
ਬਿਲਕੁਲ, ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਦਿੱਲੀ ਤੋਂ ਬਲਬੀਰ ਕੌਰ ਜੁੜੇ, ਉਹਨਾਂ ਨੇ ਆਪਣੀ ਗੱਲ ਰੱਖੀ ਕਿ ਕਿਵੇਂ ਵਿਆਹ ਤੋਂ ਬਾਅਦ ਲੱਖਾਂ ਰੁਪਏ ਮੰਗੇ ਜਾ ਰਹੇ ਨੇ, 51,000 ਰੁਪਇਆ ਤੋਂ ਕਹਿੰਦੇ ਸਾਡੇ ਤੋਂ ਧੱਕੇ ਨਾਲ ਲੈ ਗਏ, ਅਸੀਂ ਕੁਝ ਨਹੀਂ ਕਰ ਸਕੇ। ਵੱਖ-ਵੱਖ ਥਾਵਾਂ ਤੋਂ ਦਰਸ਼ਕ ਸਾਡੇ ਨਾਲ ਜੁੜ ਰਹੇ ਨੇ। ਇਸ ਵੇਲੇ ਲੁਧਿਆਣਾ ਤੋਂ ਗੁਰਬੀਰ ਸਿੰਘ ਜੁੜੇ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂ, ਨਮਸਕਾਰ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੁਹਾਡੀ ਟੀਮ ਨੂੰ ਪੂਰੀ ਨੂੰ ਬਹੁਤ ਬਹੁਤ ਸ਼ੁਭਕਾਮਨਾ ਜੀ।
ਜੀ।
ਤੇ ਸਰ ਜੀ ਬਹੁਤ ਗਲਤ ਗੱਲ ਆ ਜੀ, ਇਹ ਬੰਦ ਹੋਣਾ ਚਾਹੀਦਾ, ਬਹੁਤ ਪਰੇਸ਼ਾਨ ਜ਼ਿਆਦਾ ਕਰਦੇ ਆ ਜੀ ਇਹ।
ਲੁਧਿਆਣਾ 'ਚ ਵੀ ਹੈ ਇਹ ਸਮੱਸਿਆ?
ਕਈ ਵੇਲੇ ਹਾਂਜੀ ਜੀ, ਕਈ ਵੇਲੇ ਨਾ, ਕਈ ਵੇਲੇ ਬੰਦੇ ਕੋਲ ਪੈਸੇ ਨਹੀਂ ਹੁੰਦੇ ਤੇ ਧੱਕਾ ਕਰਦੇ, ਬਹੁਤ ਗਲਤ ਗੱਲ ਆ ਇਹ।
ਲੁਧਿਆਣਾ 'ਚ ਸਮੱਸਿਆ ਹੈ ਇਹ?
ਠੀਕ ਹੈ, ਤਾਂ ਇਸ ਵੇਲੇ ਜਲੰਧਰ ਤੋਂ ਦਰਸ਼ਕ ਸਾਡੇ ਨਾਲ ਜੁੜ ਰਹੇ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਇਹ ਕਹਿ ਰਹੇ ਕਿ ਇਹ ਮਸਲਾ ਸਿਰਫ ਲੁਧਿਆਣਾ ਦਾ ਹੀ ਨਹੀਂ ਹੈ ਜੀ, ਸਾਡੇ ਜਲੰਧਰ 'ਚ ਵੀ ਇਹੀ ਹੈ। ਜਦੋਂ ਅਸੀਂ ਚੌਂਕ 'ਚ ਕਿਤੇ ਵੀ ਲਾਈਟਸ ਤੇ ਰੁਕਦੇ ਆ ਤੇ ਉੱਥੇ ਕਿੰਨਰ ਏਦਾਂ ਹੀ ਕਰਦੇ ਆ ਜੀ, ਸਾਰੇ ਪਾਸੇ ਇਹਨਾਂ ਦਾ ਇਹੀ ਹਾਲ ਹੈ।
ਠੀਕ ਹੈ ਅਮਰਜੀਤ ਕੌਰ ਜੀ, ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਤਾਂ ਇਹ ਸਮੱਸਿਆ ਤੁਸੀਂ ਦੇਖੋ ਕਿ ਇਕੱਲੇ ਲੁਧਿਆਣਾ ਦੀ, ਜਲੰਧਰ ਦੀ ਨਹੀਂ, ਇਹ ਕੈਥਲ ਤੋਂ ਵੀ ਸਾਨੂੰ ਫੋਨ ਆਏ, ਸਾਨੂੰ ਦਿੱਲੀ ਤੋਂ ਫੋਨ ਆਏ ਨੇ, ਜਿਹੜੇ ਕਾਲ ਦੇ ਰਾਹੀਂ ਲੋਕ ਆਪਣਾ ਦਰਦ ਦੱਸ ਰਹੇ ਨੇ ਕਿ ਉਹਨਾਂ ਦੇ ਨਾਲ ਕੀ ਕੁਝ ਹੋਇਆ, ਸਮੱਸਿਆ ਕਿੱਡੀ ਵੱਡੀ ਹੋ ਰਹੀ ਹੈ, ਇਹ ਸਭ ਦੇ ਸਾਹਮਣੇ ਆ ਰਿਹਾ ਹੈ। ਇਸ ਵੇਲੇ ਪਟਿਆਲਾ ਤੋਂ ਦਰਸ਼ਕ ਸਾਡੇ ਨਾਲ ਜੁੜ ਰਹੇ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕਹਿਣਾ ਕੀ ਚਾਹੁੰਦੇ ਹਾਂ, ਇਹਨਾਂ ਕਿੰਨਰਾਂ ਨੇ ਤਾਂ ਜਿਹੜੀਆਂ ਕਿੰਨਰ ਨੇ ਮੁਰਾਦਾਬਾਦ ਜਾਂਦੀਆਂ ਨੇ, ਰਸਤੇ ਤੋਂ ਅੰਬਾਲੇ ਤੋਂ ਅੱਗੇ ਤੋਂ ਚੜ੍ਹ ਜਾਂਦੇ, ਇੰਨਾ ਪਰੇਸ਼ਾਨ ਸਵਾਰੀਆਂ ਨੂੰ ਕਰਦੇ, ਲੇਡੀ ਸਵਾਰੀ ਵੀ ਨੀ ਦੇਖਦੇ, ਇੰਨਾ ਗੰਦ ਬੰਦਿਆਂ ਨੂੰ ਬੋਲਦੇ ਨੇ, ਕੋਈ ਅੰਤ ਨਹੀਂ।
ਜੀ
ਹਾਂ,
ਹੱਲ ਹੋਣਾ ਚਾਹੀਦਾ ਕੋਈ ਇਸ ਚੀਜ਼ ਦਾ?
ਹੱਲ ਤਾਂ ਹੋਣਾ ਚਾਹੀਦਾ।
ਠੀਕ ਹੈ, ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਹਰਵੀਰ ਸਿੰਘ ਜੁੜੇ ਨੇ ਪਟਿਆਲਾ ਤੋਂ ਸਾਡੇ ਨਾਲ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਜਿਹੜੇ ਨੇ ਇਹ ਇੱਕ ਇਕੱਲੇ ਇਹਨਾਂ ਤੇ ਹੀ ਨਹੀਂ, ਇਹਨਾਂ ਤਾਂ ਜਿੱਥੇ ਵੀ ਦੇਖੋ ਉੱਥੇ ਹੀ ਨੇ। ਇਹਨਾਂ ਦੇ ਪਿੱਛੇ ਕੋਈ ਗਰੋਹ ਕੰਮ ਕਰਦਾ ਹੈ, ਇਹ ਅਸਲ ਵੀ ਨਹੀਂ ਹੈਗੇ, ਇਹਨਾਂ ਦੀ ਪੂਰੀ ਸ਼ਨਾਖਤ ਹੋਣੀ ਚਾਹੀਦੀ ਹੈ।
ਜੀ, ਤੁਹਾਨੂੰ ਲੱਗਦਾ ਹੈ ਕਿ ਜਿਹੜੇ ਕਿੰਨਰ ਆਲਰੇਡੀ ਮੰਗ ਰਹੇ ਨੇ ਉਹ ਅਸਲ ਵੀ ਨਹੀਂ, ਲੋਕਾਂ ਨੇ ਭੇਸ ਆਪਣਾ ਬਦਲ ਕੇ ਇਹ ਪੈਸੇ ਮੰਗੇ ਜਾ ਰਹੇ ਨੇ?
ਅਸਲ ਵੀ ਨਹੀਂ ਹੈਗੇ, ਇਹ ਤਾਂ ਇੱਕ ਵਾਰੀ ਸਿਵਲ ਲਾਈਨ ਇਹਨਾਂ ਨੇ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨਾਲ ਝਗੜਾ ਹੋਇਆ ਸੀ, ਸਿਵਲ ਲਾਈਨ ਵਾਲੇ ਪਟਿਆਲੇ ਨੇ ਫੜੇ ਤੇ ਉਹ ਸਾਰੇ ਜਾਲੀ ਸੀ।
ਜੀ ਠੀਕ ਹੈ, ਬਹੁਤ ਸ਼ੁਕਰੀਆ।
ਹਾਂ, ਇਹ ਤਾਂ ਸਰਕਾਰ ਨੂੰ ਚਾਹੀਦਾ।
ਅੰਮ੍ਰਿਤਸਰ ਤੋਂ ਸਾਡੇ ਨਾਲ ਰਣਜੀਤ ਸਿੰਘ ਜੁੜੇ ਨੇ। ਰਣਜੀਤ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਜੀ ਫਤਿਹ ਜੀ।
ਮੈਂ ਰਣਜੀਤ ਸਿੰਘ ਭੋਮਾ, ਪ੍ਰਧਾਨ ਸਮਾਜ ਸੁਧਾਰ ਸੰਸਥਾ ਪੰਜਾਬ।
ਜੀ।
ਅਸੀਂ 15 ਸਾਲਾਂ ਤੋਂ ਲੜਾਈ ਲੜ ਰਹੇ ਸੀ ਕਿ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਮਿਲੇ ਪਰ ਇਹ ਜਿਹੜੇ ਆ ਕਿੰਨਰ ਆ, ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਸ੍ਰੀ ਦੁਰਗਿਆਣਾ ਮੰਦਿਰ, ਲੱਖਾਂ ਸੰਗਤਾਂ ਜਿਹੜੀਆਂ ਸ੍ਰੀ ਅੰਮ੍ਰਿਤਸਰ ਪਹੁੰਚਦੀਆਂ ਤੇ ਮੰਗਣ ਇਹ ਉਹਨਾਂ ਨੂੰ ਦਰਸ਼ਨ ਕਰਨ ਤੋਂ ਪਹਿਲਾਂ ਜਿਹੜੀ ਬਹੁਤ ਜ਼ਿਆਦਾ ਜਿਹੜੀ ਆ ਮੰਗਦੇ ਆ।
ਜੀ। ਜੀ,
ਤੇ ਜੇ ਕਿ ਇਹ ਦੇ ਘਰ ਲੜਕੀ ਪੈਦਾ ਹੋ ਜੇ, ਲੜਕਾ ਪੈਦਾ ਹੋ ਜੇ ਜਾਂ ਵਿਆਹ ਪੈ ਹੋਵੇ, ਤੇ ਜੇ ਉਹਨਾਂ ਨੇ ਜਿਹੜੀ ਆ ਘਰ ਉਹਨਾਂ ਦਾ ਜਿਹੜੀ ਆ ਪਹੁੰਚਣਾ ਵੀ ਨਹੀਂ ਹੁੰਦਾ ਤੇ ਇਹ ਪਹਿਲਾਂ ਆ ਜਾਂਦੇ ਆ ਤੇ ਰਿਸ਼ਤੇਦਾਰਾਂ ਦੇ ਸਾਹਮਣੇ ਬਹੁਤ ਜ਼ਿਆਦਾ ਜਿਹੜੀ ਆ।
ਤੁਹਾਨੂੰ ਲੱਗਦਾ ਕਿ ਇਸ ਤੇ ਰੋਕ ਲੱਗਣੀ ਚਾਹੀਦੀ ਹੈ, ਇਸ ਦਾ ਹੱਲ ਹੋਣਾ ਚਾਹੀਦਾ ਹੈ?
ਲੱਖਾਂ ਰੁਪਈਏ ਜਿਹੜੇ ਮੰਗਦੇ ਆ। ਨਹੀਂ ਜੀ, ਇਹਦਾ ਜੀ ਅਸੀਂ ਤੇ ਇਹ ਆਨੇ ਆ ਕਿ ਜਿਸ ਤਰ੍ਹਾਂ ਇਹਨਾਂ ਨੂੰ ਪੈਸੇ ਜਿਹੜੀ ਆ ਸਰਕਾਰ ਵੱਲੋਂ ਕੋਈ ਸਰਕਾਰੀ ਰਸੀਦ ਹੋਣੀ ਚਾਹੀਦੀ ਆ ਤੇ ਪਿੰਡਾਂ ਦੇ ਵਿੱਚ ਮਤੇ ਵੀ ਪਾਏ ਹੋਏ ਆ ਕਿ ਖੁਸਰੇ ਨੂੰ 1100 ਰੁਪਈਆ ਤੇ ਸੁਰੀ ਮਾਰ ਨੂੰ 500 ਰੁਪਈਆ, ਤੇ ਉਹਨਾਂ ਦੀ ਇਹ ਉਲੰਘਣਾ ਕਰਦੇ ਇਹਨਾਂ ਦੇ ਪਰਚੇ ਹੋਣੇ ਚਾਹੀਦੇ ਆ ਜੀ।
ਜੀ ਚਲੋ, ਬਹੁਤ ਸ਼ੁਕਰੀਆ। ਤਾਂ ਲੋਕ ਪਰੇਸ਼ਾਨ ਹੋ ਰਹੇ ਨੇ। ਅੰਮ੍ਰਿਤਸਰ ਦੀ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਸੰਗਤ ਆਉਂਦੀ ਹੈ, ਜਿਹੜੇ ਟੂਰਿਸਟ ਆਉਂਦੇ ਨੇ, ਉਹਨਾਂ ਨੂੰ ਵੀ ਇਸੇ ਤਰ੍ਹਾਂ ਪਰੇਸ਼ਾਨੀ ਝੱਲਣੀ ਪੈਂਦੀ ਹੈ। ਮਲੋਟ ਤੋਂ ਸਾਡੇ ਨਾਲ ਰਾਜਕੁਮਾਰ ਜੁੜੇ ਨੇ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੈਲੋ।
ਜੀ ਜੀ।
ਵੀਰੇ, ਇਹਨਾਂ ਦਾ ਤਾਂ ਬੰਦ ਹੀ ਹੋਣਾ ਚਾਹੀਦਾ ਜੀ ਇਹ ਚੀਜ਼ਾਂ।
ਤੁਹਾਨੂੰ ਵੀ ਸਾਹਮਣਾ ਕਰਨਾ ਪਿਆ ਕਦੇ ਇਸ ਤਰ੍ਹਾਂ ਜਦੋਂ ਤੁਸੀਂ ਜਾ ਆ ਰਹੇ ਹੋਵੋ ਤੁਹਾਤੋਂ ਵੀ?
ਹਾਂ, ਟ੍ਰੇਨਾਂ ਵਗੈਰਾ 'ਚ ਕਰਨਾ ਹੀ ਪਿਆ ਜੀ।
ਜੀ, ਜੇ ਨਹੀਂ ਦਿੰਦੇ ਤਾਂ ਸਾਹਮਣੇ ਉਹ ਕਈ ਵਾਰ ਗਲਤ ਵੀ ਬੋਲਿਆ ਜਾਂਦਾ ਹੈ।
ਹਾਂ, ਟ੍ਰੇਨ ਦੇ ਵਿੱਚ ਆਮ ਹੀ, ਹੁਣ ਟ੍ਰੇਨ ਦੇ ਵਿੱਚ ਇਹਨਾਂ ਦਾ ਕੀ ਮਤਲਬ ਹੈ ਜਾਣ ਦਾ?
ਜੀ ਠੀਕ ਹੈ ਰਾਜਕੁਮਾਰ ਜੀ, ਬਹੁਤ ਸ਼ੁਕਰੀਆ। ਤਾਂ ਟ੍ਰੇਨਾਂ ਦੇ ਵਿੱਚ ਵੀ ਚੜ੍ਹ ਕੇ ਜਦੋਂ ਕਿਤੇ ਟ੍ਰੇਨ ਰੁਕਦੀ ਹੈ ਜਾਂ ਟ੍ਰੇਨ ਜਾ ਰਹੀ ਹੈ ਉਸ ਦੇ ਵਿੱਚ ਚੜ੍ਹ ਕੇ ਮੰਗਿਆ ਜਾਂਦਾ ਹੈ। ਬੱਸ ਸਟੈਂਡਸ ਦੇ ਉੱਤੇ, ਬੱਸ ਅੱਡਿਆਂ ਦੇ ਉੱਤੇ ਜਿਹੜੀਆਂ ਬੱਸਾਂ ਜਦੋਂ ਚੱਲਦੀਆਂ ਨੇ ਉਹਨਾਂ ਦੇ ਵਿੱਚ ਚੜ੍ਹ ਜਾਂਦੇ ਨੇ ਬਹੁਤ ਸਾਰੇ ਕਿੰਨਰ। ਜਿਹੜੇ ਲਾਈਟ ਪੁਆਇੰਟਸ ਨੇ ਉੱਥੇ ਖੜ੍ਹ ਕੇ ਜਦੋਂ ਗੱਡੀਆਂ ਕਿਤੇ ਰੁਕਦੀਆਂ ਨੇ ਉੱਥੇ ਮੰਗਿਆ ਜਾਂਦਾ। ਤਾਂ ਇਹ ਜਿਹੜੇ ਟੋਲ ਪਲਾਜ਼ੇ ਨੇ ਉੱਥੇ ਖੜ੍ਹ ਕੇ ਮੰਗਿਆ ਜਾਂਦਾ। ਤਾਂ ਇਹ ਜਿਹੜੇ ਆਮ ਲੋਕ ਦੱਸ ਰਹੇ ਨੇ ਸਾਨੂੰ ਕਿ ਇੱਕ ਤਾਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਦੋਂ ਕਿਤੇ ਵਿਆਹ ਹੋਣਾ ਏ, ਬੱਚਾ ਹੋਣਾ ਏ, ਉਸ ਦੌਰਾਨ ਵਧਾਈ ਮੰਗੀ ਜਾਂਦੀ ਹੈ। ਹੁਣ ਉਸ ਤੋਂ ਵੀ ਅੱਗੇ ਤੇ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਬਹੁਤ ਸਾਰੇ ਕਿੰਨਰ ਤਾਂ ਅਸਲੀ ਹੀ ਨਹੀਂ, ਉਹਨਾਂ ਨੇ ਕਿਸੇ ਨਾ ਕਿਸੇ ਹੋਰ ਨੇ ਭੇਸ ਬਣਾ ਕੇ ਕਿੰਨਰਾਂ ਦਾ ਇਹ ਪੈਸੇ ਜਿਹੜੇ ਨੇ ਉਹ ਮੰਗੇ ਜਾ ਰਹੇ ਨੇ। ਤਾਂ ਸਿੱਧੇ ਤੌਰ ਤੇ ਪ੍ਰਸ਼ਾਸਨ ਨੂੰ ਇਸ ਸੰਬੰਧੀ ਧਿਆਨ ਦੇਣ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਵੱਡੇ ਪੱਧਰ ਤੇ ਪਹਿਲਾਂ ਜਿਹੜੇ ਭਿਖਾਰੀ ਨੇ ਐਕਟ ਦੇ ਤਹਿਤ ਉਹਨਾਂ ਤੇ ਵੀ ਕਾਰਵਾਈ ਕੀਤੀ ਗਈ ਹੈ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਸ ਸਮੱਸਿਆ ਦਾ ਹੱਲ ਨਾ ਹੋਇਆ ਤਾਂ ਕਿੰਨਰਾਂ ਤੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ।